ਜਦੋਂ ਆਪਾਂ gurbani ਪੜ੍ਹਦੇ ਹਾਂ ਨਾ, ਆਪਾਂ ਸਾਰੇ ਜਾਣਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ 15 ਭਗਤਾਂ ਦੀ ਬਾਣੀ ਦਰਜ ਹੈ। 15 ਭਗਤਾਂ ਦੇ ਵਿੱਚੋਂ ਇੱਕ ਭਗਤ ਹਨ ਭਗਤ ਸੈਣ ਜੀ, ਜਿਨ੍ਹਾਂ ਦਾ ਇੱਕ ਸ਼ਬਦ ਧਨਾਸਰੀ ਰਾਗ ਦੇ ਵਿੱਚ ਅੰਕਿਤ ਹੈ, ਜੋ ਰੋਜ਼ ਆਰਤੀ ਦੇ ਵਿੱਚ ਪੜ੍ਹਿਆ ਵੀ ਜਾਂਦਾ ਹੈ। ਭਗਤ ਸੈਣ ਜੀ ਦਾ ਜਦੋਂ ਜੀਵਨ ਪੜ੍ਹਦੇ ਹਾਂ ਨਾ, ਜ਼ਿਕਰ ਮਿਲਦਾ ਹੈ ਲਗਭਗ 1380 ਦੇ ਵਿੱਚ ਇਹਨਾਂ ਦਾ ਪ੍ਰਕਾਸ਼ ਹੋਇਆ ਹੈ, ਬਾਧਵਗੜ੍ਹ ਰੀਵਾ ਇਸ ਇਲਾਕੇ ਦੇ ਵਿੱਚ। ਮਾਤਾ ਜੀਵਨੀ ਦੀ ਕੁੱਖੋਂ ਪਿਤਾ ਸ਼੍ਰੀ ਮੁਕੰਦ ਰਾਏ ਜੀ, ਇਹਨਾਂ ਦੇ ਘਰ ਵਿੱਚ ਭਗਤ ਸੈਣ ਜੀ ਦਾ ਜਨਮ ਹੁੰਦਾ ਹੈ। ਇਹਨਾਂ ਦੇ ਭੂਆ ਜੀ ਰਹਿੰਦੇ ਸੀ ਲਾਹੌਰ ਦੇ ਵਿੱਚ, ਜਿਹਦਾ ਨਾਮ ਇਤਿਹਾਸ ਨੇ ਮਾਤਾ ਸ਼ੋਭਾ ਦੇਵੀ ਜੀ ਦੱਸਿਆ ਹੈ। 10 ਕੁ ਸਾਲ ਦੀ ਉਮਰ ਸੀ ਜਦੋਂ ਇਹ ਆਪਣੇ ਪਿੰਡ ਬਾਧਵਗੜ੍ਹ ਰੀਵਾ ਤੋਂ ਚੱਲ ਕੇ ਲਾਹੌਰ ਆ ਗਏ ਸੀ ਆਪਣੀ ਭੂਆ ਦੇ ਕੋਲ। ਇੱਥੇ ਇਹਨਾਂ ਨੇ ਆਪਣਾ ਕੰਮ ਸਿੱਖਿਆ, ਕਿਉਂਕਿ ਉਦੋਂ ਨਾ ਵਰਨ ਵੰਡ ਇਸ ਤਰੀਕੇ ਨਾਲ ਕੀਤੀ ਗਈ ਸੀ ਕਿ ਕੰਮ ਵੀ ਵੰਡੇ ਗਏ ਸੀ। ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ, ਚਾਰ ਵਰਨਾਂ ਵਿੱਚ ਸਮਾਜ ਨੂੰ ਵੰਡਿਆ ਗਿਆ ਸੀ। ਤੇ ਜਿਹੜਾ ਸ਼ੂਦਰ ਸੀ ਇਹਨੂੰ ਸਾਰੇ ਕੰਮ ਦਿੱਤੇ ਗਏ ਸੀ ਵੀ ਜਿੰਨੇ ਵੀ ਨੀਵੇਂ ਕੰਮ ਨੇ, ਕੂੜਾ ਚੱਕਣਾ ਹੋ ਗਿਆ ਜਾਂ ਲੋਕਾਂ ਦੇ ਘਰਾਂ ਵਿੱਚ ਸਾਫ਼ ਸਫਾਈ ਦਾ ਕੰਮ ਹੋ ਗਿਆ, ਇਹ ਸਾਰੇ ਸ਼ੂਦਰ ਦੇ ਹਿੱਸੇ ਆਏ ਸੀ। ਵੇਖੋ, ਆਮ ਗੱਲ ਹੈ, ਘਰ ਦੇ ਵਿੱਚ ਨਾ ਇੱਕ ਪੁੱਤ ਕੰਮ ਕਰਦਾ ਹੋਵੇ ਤੇ ਦੂਜਾ ਨਾ ਕਰੇ, ਪਿਤਾ ਪਿਆਰ ਉਹਨੂੰ ਦਿੰਦਾ ਜੋ ਕੰਮ ਕਰਦਾ, ਜੋ ਕਿਰਤੀ ਹੈ, ਤੇ ਜਿਹੜਾ ਵਿਹਲੜ ਹੈ ਉਹਨੂੰ ਘਰ ਦੇ ਸਤਿਕਾਰ ਨਹੀਂ ਦਿੰਦੇ। ਪਰ ਉਦੋਂ ਸਮਾਜ ਵਿੱਚ ਐਸੀ ਵਰਨ ਵੰਡ ਕੀਤੀ ਗਈ, ਜਿਹੜਾ ਕਿਰਤੀ ਸੀ, ਜੋ ਸਭ ਤੋਂ ਵੱਧ ਕੰਮ ਕਰਦਾ ਸੀ, ਉਹਨੂੰ ਤਿਰਸਕਾਰਿਆ ਜਾਂਦਾ ਸੀ ਤੇ ਜਿਹੜਾ ਵਿਹਲੜ ਸੀ ਉਹਨੂੰ ਪੂਜਿਆ ਜਾਂਦਾ ਸੀ। ਇੱਦਾਂ ਹੀ ਸੀ ਨਾ ਜੀ, ਬ੍ਰਾਹਮਣ ਨੂੰ ਇਹ ਗੱਲ ਕਹੀ ਗਈ ਵੀ ਜੇ ਤੈਨੂੰ ਕੰਮ ਕਰਾਉਣ ਦੀ ਲੋੜ ਹੈ, ਖੱਤਰੀ, ਵੈਸ਼, ਸ਼ੂਦਰ, ਤੂੰ ਇਹਨਾਂ ਤਿੰਨਾਂ ਕੋਲੋਂ ਕੰਮ ਕਰਾ ਸਕਦਾ ਹੈ। ਤੇ ਜਿਹੜਾ ਵੈਸ਼ ਹੈ ਖੱਤਰੀ ਵੈਸ਼ ਤੇ ਸ਼ੂਦਰ ਕੋਲੋਂ ਕਰਾ ਸਕਦਾ, ਵੈਸ਼ ਸ਼ੂਦਰ ਕੋਲੋਂ ਕਰਾਏਗਾ ਤੇ ਸ਼ੂਦਰ ਨੇ ਆਪਣਾ ਕੰਮ ਵੀ ਕਰਨਾ ਤੇ ਜਿਹੜੇ ਉੱਪਰ ਬੈਠੇ ਨੇ ਉਹਨਾਂ ਦਾ ਕੰਮ ਵੀ ਕਰਨਾ। ਹੁਣ ਜਿਹਨੂੰ ਸ਼ੂਦਰ ਕਿਹਾ ਜਾਂਦਾ ਸੀ ਉਹਦੇ ਕੋਲ ਤੇ ਕੰਮ ਹੀ ਬਹੁਤ ਸੀ, ਆਪਣਾ ਵੀ ਹੋ ਗਿਆ ਤੇ ਦੂਜਿਆਂ ਦਾ ਵੀ ਹੋ ਗਿਆ। ਤੇ ਸਭ ਤੋਂ ਵੱਧ ਲਤਾੜਿਆ ਵੀ ਸ਼ੂਦਰ ਨੂੰ ਗਿਆ, ਜੋ ਇਹਨਾਂ ਨੇ ਵਰਨ ਵੰਡ ਕੀਤੀ ਸੀ ਉਹਦੇ ਅਨੁਸਾਰ ਹੈ। ਪਰ ਕੁਰਬਾਨ ਜਾਈਏ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਤੋਂ, ਜਿਹੜੇ ਉਹਨਾਂ ਦੇ ਹੱਕ ਵਿੱਚ ਖੜੇ ਹੋ ਗਏ, ਜਿਹੜੇ ਕਿਰਤੀ ਸਨ, ਜਿਨ੍ਹਾਂ ਨੂੰ ਸ਼ੂਦਰ ਸ਼ੂਦਰ ਕਹਿ ਕੇ ਤਰਕਾਰਿਆ ਗਿਆ ਸੀ। ਪੜ੍ਹੀਏ ਇਤਿਹਾਸ, ਇਤਿਹਾਸ ਦੇ ਪੰਨੇ ਦੱਸਦੇ ਨੇ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਉਦਾਸੀਆਂ ਤੇ ਜਾਂਦੇ ਆ ਨਾ, ਸਭ ਤੋਂ ਪਹਿਲਾਂ ਇੱਕ ਕਿਰਤੀ ਦਾ ਦਰਵਾਜ਼ਾ ਖੜਕਾਉਂਦੇ ਨੇ। ਭਾਈ ਲਾਲੋ ਦੇ ਘਰ ਗਏ ਨੇ ਗੁਰੂ ਨਾਨਕ ਪਾਤਸ਼ਾਹ ਜੀ, ਮਲਕ ਭਾਗੋ ਦੇ ਘਰ ਨਹੀਂ ਗਏ। ਹਾਂ, ਬਾਅਦ ਵਿੱਚ ਸਮਝਾਉਣ ਜ਼ਰੂਰ ਗਏ ਨੇ, ਉਹਨੂੰ ਪ੍ਰੇਰਨਾ ਦੇਣ ਜ਼ਰੂਰ ਗਏ ਨੇ, ਪਰ ਜਿਹਦਾ ਭੋਜਨ ਸਵੀਕਾਰ ਕੀਤਾ ਉਹ ਭਾਈ ਲਾਲੋ ਏ, ਜਿਹਦੇ ਘਰ ਨੂੰ ਭਾਗ ਲਾਏ ਨੇ ਗੁਰੂ ਨਾਨਕ ਪਾਤਸ਼ਾਹ ਜੀ ਨੇ। ਤੇ ਆਵਾਜ਼ ਵੀ ਦਿੱਤੀ ਆ, ਨਾਨਕ ਤਿਨ ਕੈ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਤੇ ਉਸ ਸਮੇਂ ਜਿਹੜੇ ਭਗਤ ਸੈਣ ਜੀ ਨੇ, ਜਦੋਂ ਉਹਨਾਂ ਦਾ ਜੀਵਨ ਪੜ੍ਹਦੇ ਹਾਂ, ਜ਼ਿਕਰ ਮਿਲਦਾ ਹੈ ਕਿ ਇਹਨਾਂ ਨੂੰ ਸ਼ੂਦਰਾਂ ਵਿੱਚ ਕੱਢਿਆ ਹੋਇਆ ਸੀ। ਜਿਹੜਾ ਵਿਪਰ ਸੀ ਨਾ, ਸਭ ਤੋਂ ਨੀਵੇਂ ਕੰਮ ਜਿਵੇਂ ਨੌਹਾਂ ਨੂੰ ਕੱਟਣਾ, ਇਹ ਕੰਮ ਵੀ ਉਹਨਾਂ ਦੇ ਹਿੱਸੇ ਆਇਆ। ਸਮਾਜ ਵਿੱਚ ਅੱਜ ਉਹਨਾਂ ਨੂੰ ਜੋ ਉਹਨਾਂ ਦੀ ਬਰਾਦਰੀ ਹੈ, ਵੈਸੇ ਸਿੱਖੀ ਵਿੱਚ ਕੋਈ ਜਾਤ ਪਾਤ ਨਹੀਂ, ਮੈਂ ਦੱਸਣ ਲਈ ਸਮਝ ਆ ਜਾਵੇ ਬੇਨਤੀ ਕਰ ਰਹੀ ਹਾਂ, ਅੱਜ ਉਹਨਾਂ ਨੂੰ ਰਾਜੇ ਸਿੱਖ ਕਿਹਾ ਜਾਂਦਾ ਹੈ। ਉਸ ਸਮੇਂ ਉਹਨਾਂ ਦੇ ਹਿੱਸੇ ਜੋ ਕੰਮ ਆਏ ਸੀ, ਕੇਸਾਂ ਨੂੰ ਕਤਲ ਕਰਨਾ, ਕੇਸਾਂ ਨੂੰ ਕੱਟਣਾ, ਨੌਹਾਂ ਨੂੰ ਕੱਟਣਾ, ਇਹ ਕੰਮ ਭਗਤ ਸੈਣ ਜੀ ਕਰਦੇ ਨੇ। ਤੇ ਲਾਹੌਰ ਆ ਕੇ ਉਹਨਾਂ ਨੇ ਇਹ ਕੰਮ ਸਿੱਖੇ, ਕਿਉਂਕਿ ਉਹਨਾਂ ਨੂੰ ਇਹ ਕੰਮ ਦਿੱਤੇ ਗਏ ਸੀ ਵੀ ਤੁਸੀਂ ਇਹੀ ਕੰਮ ਕਰ ਸਕਦੇ ਹੋ। ਤੇ ਹੌਲੀ ਹੌਲੀ ਭਗਤ ਸੈਣ ਜੀ ਆਪਣੀ ਕਲਾ ਵਿੱਚ, ਆਪਣੇ ਕਿੱਤੇ ਵਿੱਚ ਇੰਨੇ ਮਾਹਰ ਹੋ ਗਏ ਕਿ ਇਹਨਾਂ ਨੇ ਕੋਈ ਛੋਟੀ ਮੋਟੀ ਨੌਕਰੀ ਨਹੀਂ ਕੀਤੀ। ਬਾਧਵਗੜ੍ਹ ਦਾ ਜਿਹੜਾ ਰਾਜਾ ਸੀ, ਉਸ ਰਾਜੇ ਦੇ ਦਰਬਾਰ ਵਿੱਚ ਇਹ ਕੰਮ ਕਰਨ ਲੱਗ ਗਏ। ਰਾਜੇ ਦੇ ਇਸ਼ਨਾਨ ਪਾਨ ਦਾ, ਸਾਫ਼ ਸਫਾਈ ਦਾ ਜਿਹੜਾ ਕੰਮ ਹੈ, ਉਹ ਭਗਤ ਸੈਣ ਜੀ ਕਰਦੇ ਨੇ। ਇਹ ਉਸ ਸਮੇਂ ਦੀ ਗੱਲ ਹੈ ਜਦੋਂ ਹਜੇ ਉਹ ਭਗਤੀ ਵਿੱਚ ਲੀਨ ਨਹੀਂ ਹੋਏ। ਆਪਣੀ ਕਿਰਤ ਕਰਦੇ ਨੇ, ਜੋ ਕੁਝ ਉਹਨਾਂ ਸਿੱਖਿਆ ਹੈ ਬੜੀ ਇਮਾਨਦਾਰੀ ਦੇ ਨਾਲ ਰਾਜੇ ਦੀ ਸੇਵਾ ਵਿੱਚ ਲੱਗੇ ਹੋਏ ਨੇ। ਸਮਾਂ ਆਇਆ ਜਦੋਂ ਭਗਤ ਸੈਣ ਜੀ ਨੇ ਭਗਤ ਕਬੀਰ ਜੀ ਬਾਰੇ ਸੁਣਿਆ।
ਭਗਤ ਕਬੀਰ ਜੀ ਵੀ gurbani ਵਿੱਚ ਦੱਸਦੇ ਨੇ, ਕਹਿੰਦੇ ਪਤਾ ਨਹੀਂ ਪਰਮੇਸ਼ਰ ਨੇ ਕੀ ਕਰ ਦਿੱਤਾ। ਕਿਆ ਜਾਨੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਚਾਰੇ ਪਾਸੇ ਕਬੀਰ ਕਬੀਰ ਹੋਣ ਲੱਗ ਗਈ, ਚਾਰੇ ਪਾਸੇ ਮਹਿਮਾ ਫੈਲ ਗਈ ਭਗਤ ਕਬੀਰ ਜੀ ਦੀ। ਕਿਉਂਕਿ ਜਿਹੜੇ ਭਗਤ ਹੁੰਦੇ ਆ ਨਾ, ਉਹਨਾਂ ਦੀ ਵਡਿਆਈ ਵੀ ਪਰਮੇਸ਼ਰ ਜੀ ਆਪ ਹੀ ਕਰਵਾਉਂਦੇ ਨੇ। ਹੁਣ ਭਗਤ ਕਬੀਰ ਜੀ ਦੀ ਜਦੋਂ ਮਹਿਮਾ ਸੁਣੀ, ਭਾਈ ਗੁਰਦਾਸ ਜੀ ਲਿਖਦੇ ਨੇ, ਸੁਣ ਪ੍ਰਤਾਪ ਕਬੀਰ ਦਾ, ਦੂਜਾ ਸਿੱਖ ਹੋਆ ਸੈਣ ਨਾਈ। ਕਹਿੰਦੇ ਭਗਤ ਕਬੀਰ ਜੀ ਦਾ ਪ੍ਰਤਾਪ ਸੁਣ ਕੇ ਹੁਣ ਇਹਨਾਂ ਦੇ ਅੰਦਰ ਵੀ ਲਗਨ ਲੱਗ ਗਈ ਵੀ ਮੈਂ ਵੀ ਭਗਤ ਬਣਨਾ, ਮੈਂ ਵੀ ਪਰਮੇਸ਼ਰ ਨਾਲ ਜੁੜਨਾ, ਮੈਂ ਵੀ ਮਿਲਣਾ। ਜਦੋਂ ਲਗਨ ਪੈਦਾ ਹੋਈ, ਹੁਣ ਇਹ ਵੀ ਆਏ ਨੇ ਰਾਮਾਨੰਦ ਜੀ ਦੇ ਕੋਲ। ਇਹਨਾਂ ਦੇ ਕਈ ਸੇਵਕ ਨੇ, ਕਈ ਚੇਲੇ ਨੇ, ਇਤਿਹਾਸਕਾਰ ਦੱਸਦੇ ਨੇ, ਕਈ ਵਿਦਵਾਨਾਂ ਨੇ 12 ਦਾ ਜ਼ਿਕਰ ਕੀਤਾ। ਹੁਣ ਇੱਥੇ ਭਗਤ ਸੈਣ ਜੀ ਵੀ ਆ ਗਏ। ਵੇਖੋ, ਸਿਆਣੇ ਕਹਿੰਦੇ ਨੇ ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਫੜ ਲੈਂਦਾ ਹੈ। ਦੂਜੇ ਨੂੰ ਦੇਖ ਕੇ ਨਾ ਦੂਜੇ ਦੇ ਮਨ ਵਿੱਚ ਵੀ ਚਾਅ ਪੈਦਾ ਹੁੰਦਾ ਵੀ ਮੈਂ ਵੀ ਆਹ ਕੰਮ ਕਰਾਂ। ਤਾਂ ਹੀ ਤੇ gurbani ਨੇ ਹਮੇਸ਼ਾ ਸਮਝਾਇਆ, ਪੁੱਤ ਸਤ ਸੰਗੀਆਂ ਵਿੱਚ ਬੈਠਿਆ ਕਰ। ਜਦੋਂ ਉਹ ਨਾਮ ਜਪਦੇ ਆ ਨਾ, ਭਲੇ ਦੇ ਕੰਮ ਕਰਦੇ ਨੇ, ਸੇਵਾ ਕਰਦੇ ਨੇ, ਤੇਰਾ ਵੀ ਜੀ ਕਰੇਗਾ। ਜੇ ਤੂੰ ਕੁਸੰਗਤ ਵਿੱਚ ਬਹਿਣਾ ਸ਼ੁਰੂ ਕਰਤਾ, ਤੇਰਾ ਉੱਦਾਂ ਦਾ ਮਨ ਕਰਨਾ ਸ਼ੁਰੂ ਹੋ ਜਾਏਗਾ, ਕਿਉਂਕਿ ਜੈਸੀ ਸੰਗਤ ਵੈਸੀ ਰੰਗਤ ਹੈ। ਤੂੰ ਉਹਨਾਂ ਦਾ ਸੰਗ ਕਰ ਜਿੱਦਾਂ ਦਾ ਤੂੰ ਬਣਨਾ ਚਾਹੁੰਦਾ, ਉਹਨਾਂ ਵਿੱਚ ਬੈਠਿਆ ਕਰ। ਹੁਣ ਭਗਤ ਸੈਣ ਜੀ ਭਗਤ ਕਬੀਰ ਜੀ ਵਰਗੇ ਬਣਨਾ ਚਾਹੁੰਦੇ ਨੇ, ਲਗਨ ਪੈਦਾ ਹੋ ਗਈ ਨਾ। ਇਸੇ ਕਰਕੇ ਤਾਂ ਸ਼ੇਖ ਫਰੀਦ ਜੀ ਵੀ ਸਮਝਾਉਂਦੇ ਨੇ, ਪੁੱਤ ਜੇ ਤੂੰ ਡਰਦਾ ਹੀ ਨਾ ਵੀ ਮੈਥੋਂ ਭਗਤ ਨਹੀਂ ਬਣਿਆ ਜਾਣਾ, ਮੈਂ ਸੇਵਕ ਨਹੀਂ ਬਣ ਸਕਦਾ, ਮੈਂ ਬੰਧਨਾਂ ਵਿੱਚੋਂ ਮੁਕਤ ਨਹੀਂ ਹੋ ਸਕਦਾ, ਜੇ ਤੂੰ ਡਰ ਰਿਹਾ ਤੂੰ ਉਹਨਾਂ ਦੀ ਸੰਗਤ ਕਰ ਜਿਹੜੇ ਬੰਧਨਾਂ ਵਿੱਚੋਂ ਮੁਕਤ ਹੋ ਗਏ, ਜਿਹੜੇ ਤਰ ਗਏ ਨੇ। ਸ਼ੇਖ ਫਰੀਦ ਜੀ ਨੇ ਬੜੇ ਕਮਾਲ ਦੀ ਉਦਾਹਰਨ ਦੇ ਕੇ ਸਮਝਾਇਆ। ਕਹਿਣ ਲੱਗੇ, ਇੱਕ ਇਸਤਰੀ ਦਰਿਆ ਦੇ ਕਿਨਾਰੇ ਤੇ ਖੜ੍ਹ ਕੇ ਡਰ ਰਹੀ ਆ, ਮੈਥੋਂ ਦਰਿਆ ਪਾਰ ਨਹੀਂ ਕੀਤਾ ਜਾਣਾ, ਮੈਂ ਡੁੱਬ ਜਾਵਾਂਗੀ, ਮੈਂ ਮਰ ਜਾਵਾਂਗੀ। ਹੁਣ ਉਹਨੇ ਕੀ ਵੇਖਿਆ ਕਿ ਨੌਜਵਾਨ ਆਏ, ਉਹਨਾਂ ਨੇ ਦਰਿਆ ਵਿੱਚ ਛਾਲ ਮਾਰੀ।
ਤੇ ਦਰਿਆ ਨੂੰ ਪਾਰ ਲੰਘ ਗਏ, ਤੈਰ ਕੇ ਨਾ ਦਰਿਆ ਉਹਨਾਂ ਨੇ ਪਾਰ ਕਰ ਲਿਆ। ਸ਼ੈਲ ਲਗੰਦੇ ਪਾਰ ਗੋਰੀ ਮਨ ਧੀਰਿਆ, ਕੰਚਨ ਬੰਨੇ ਪਾਸੇ ਕਲਵਤ ਚੀਰਿਆ। ਸ਼ੇਖ ਫਰੀਦ ਜੀ ਉਦਾਹਰਨ ਦਿੰਦੇ ਨੇ, ਸ਼ੈਲ ਲੰਘੰਦੇ ਪਾਰ, ਸ਼ੈਲ ਦਾ ਅਰਥ ਹੈ ਨੌਜਵਾਨ। ਕਹਿੰਦੇ ਨੌਜਵਾਨ ਜਦੋਂ ਪਾਰ ਲੰਘ ਗਏ ਨਾ, ਗੋਰੀ ਮਨ ਧੀਰਿਆ, ਗੋਰੀ ਦਾ ਅਰਥ ਹੈ ਇਸਤਰੀ, ਮਨ ਧੀਰਿਆ ਦਾ ਅਰਥ ਧੀਰਜ ਆਉਣਾ, ਮਨ ਵਿੱਚ ਧੀਰਜ ਆ ਗਿਆ। ਕਹਿੰਦੇ ਉਸ ਭੈਣ ਦੇ ਮਨ ਵਿੱਚ ਵੀ ਧੀਰਜ ਆ ਗਿਆ, ਵੇਖ ਕੇ ਹੌਸਲਾ ਆ ਗਿਆ ਵੀ ਜਦੋਂ ਆ ਵੀਰ ਨਹੀਂ ਡੁੱਬੇ ਮੈਨੂੰ ਕੀ ਹੋਣ ਲੱਗਿਆ, ਮੈਂ ਵੀ ਪਾਰ ਕਰ ਜੂੰਗੀ। ਇੰਨਾ ਕੁ ਹੌਸਲਾ ਆਇਆ ਕਿ ਉਹ ਭੈਣ ਵੀ ਦਰਿਆ ਪਾਰ ਕਰ ਗਈ। ਹੁਣ ਇੱਕ ਇਸਤਰੀ ਦੀ ਉਦਾਹਰਨ ਕਿਉਂ ਦਿੱਤੀ? ਕਿਉਂਕਿ ਆਪਾਂ ਸਾਰੇ ਜੀਵ ਇਸਤਰੀਆਂ ਬੈਠੇ ਹਾਂ। ਸੰਗਤ ਵਿੱਚ ਕੋਈ ਮਰਦ ਔਰਤ ਨਹੀਂ ਹੋਇਆ ਕਰਦਾ। ਇੱਥੇ ਸਾਰੇ ਜੀਵ ਇਸਤਰੀਆਂ ਬੈਠੀਆਂ, ਇੱਕੋ ਹੀ ਪਤੀ ਪਰਮੇਸ਼ਰ ਮਾਲਕ ਹੈ। ਮਾਲਕ ਇੱਕ ਹੈ ਤੇ ਆਪਾਂ ਸਾਰੀਆਂ ਜੀਵ ਇਸਤਰੀਆਂ। ਸਾਡੀ ਜੀਵ ਇਸਤਰੀ ਵੀ ਡਰਦੀ ਆ, ਮੈਥੋਂ ਪਾਰ ਨਹੀਂ ਹੋਇਆ ਜਾਣਾ, ਮੈਂ ਸੰਸਾਰ ਸਮੁੰਦਰ ਵਿੱਚ ਡੁੱਬ ਜਾਵਾਂਗੀ। ਸ਼ੇਖ ਫਰੀਦ ਜੀ ਕਹਿਣ ਲੱਗੇ, ਫਿਰ ਤੂੰ ਉਹਨਾਂ ਨੂੰ ਵੇਖ ਜਿਹੜੇ ਡੁੱਬੇ ਨਹੀਂ, ਜਿਹੜੇ ਤਰ ਗਏ ਨੇ। ਤੂੰ ਸੰਗਤ ਕਰਿਆ ਕਰ ਬਾਬਾ ਕਬੀਰ ਜੀ ਮਹਾਰਾਜ ਦੀ, ਤੂੰ ਆਇਆ ਕਰ ਭਗਤ ਧੰਨਾ ਜੀ ਮਹਾਰਾਜ ਦੇ ਕੋਲ, ਤੂੰ ਬੈਠਿਆ ਕਰ ਭਗਤ ਰਵਿਦਾਸ ਜੀ ਮਹਾਰਾਜ ਦੇ ਕੋਲ, ਕਦੇ ਭਗਤ ਨਾਮਦੇਵ ਮਹਾਰਾਜ ਜੀ ਕੋਲ ਬੈਠ ਜਾ। ਜਿਹੜੇ ਤਰ ਗਏ ਨੇ ਉਹਨਾਂ ਦੀ ਸੰਗਤ ਕਰ। ਹੁਣ ਭਗਤ ਸੈਣ ਜੀ ਤਰਨਾ ਚਾਹੁੰਦੇ ਨੇ, ਭਗਤ ਕਬੀਰ ਜੀ ਵਰਗੇ ਬਣਨਾ ਚਾਹੁੰਦੇ ਨੇ ਤੇ ਉਸੇ ਰਾਹ ਤੇ ਤੁਰ ਪਏ। ਆ ਗਏ ਰਾਮਾਨੰਦ ਜੀ ਦੇ ਕੋਲ। ਸਤ ਸੰਗਤ ਵਿੱਚ ਬੈਠਣ ਦੇ ਨਾਲ ਇੰਨਾ ਕੁ ਪਿਆਰ ਪੈਦਾ ਹੋਇਆ ਕਿ ਹੁਣ ਨੇਮ ਬਣ ਗਿਆ ਜੀਵਨ ਦਾ ਵੀ ਰੋਜ਼ ਹੀ ਸਤ ਸੰਗਤ ਕਰਨੀ ਆ। ਰੋਜ਼ ਸੇਵਾ ਵਿੱਚ ਜੁਟਦੇ ਨੇ, ਰਾਤ ਨੂੰ ਕੀਰਤੀ ਕਰਦੇ ਨੇ, ਮਾਲਕ ਦੀ ਵਡਿਆਈ ਕਰਦੇ ਨੇ, ਸਵੇਰੇ ਉੱਠ ਕੇ ਰਾਜ ਦਰਬਾਰ ਵਿੱਚ ਰਾਜੇ ਦੀ ਨੌਕਰੀ ਕਰਨ ਜਾਂਦੇ ਨੇ। ਇੱਕ ਦਿਨ ਆਇਆ, ਕਹਿੰਦੇ ਭਗਤ ਸੈਣ ਜੀ ਦੇ ਘਰ ਵਿੱਚ ਨਾ ਰੱਬੀ ਪਿਆਰੇ ਆ ਗਏ, ਸਤ ਸੰਗੀ ਆ ਗਏ। ਹੁਣ ਭਗਤ ਸੈਣ ਜੀ ਸਤ ਸੰਗੀਆਂ ਦੀ ਸੇਵਾ ਵਿੱਚ ਇੰਨੇ ਕੁ ਲੀਨ ਹੋ ਗਏ ਕਿ ਉਹਨਾਂ ਨੂੰ ਇਹ ਖਿਆਲ ਹੀ ਨਾ ਰਿਹਾ ਵੀ ਮੈਂ ਰਾਜੇ ਦੀ ਨੌਕਰੀ 'ਤੇ ਜਾਣਾ ਹੈ। ਕੁਝ ਵਿਦਵਾਨ ਕਹਿੰਦੇ ਨੇ ਉਹਨਾਂ ਦੇ ਧਿਆਨ ਵਿੱਚ ਸੀ ਵੀ ਜਾਣਾ ਹੈ, ਪਰ ਉਹਨਾਂ ਨੇ ਪਹਿਲ ਦਿੱਤੀ ਸਤ ਸੰਗਤ ਦੀ ਸੇਵਾ ਨੂੰ। ਸੇਵਾ 'ਚ ਲੱਗੇ ਹੋਏ ਨੇ, ਸੇਵਾ ਕਰ ਰਹੇ ਨੇ। ਤੇ ਉਧਰ ਕਲਾ ਵਰਤੀ ਸਤ ਸੰਗੀਆਂ ਦੇ ਵਿੱਚੋਂ ਕੋਈ ਰੱਬੀ ਪਿਆਰਾ ਉੱਠਿਆ, ਕਿਉਂਕਿ ਇਲਾਕੇ 'ਚ ਪਤਾ ਹੀ ਹੁੰਦਾ ਵੀ ਭਗਤ ਸੈਣ ਜੀ ਰੋਜ਼ ਜਾਂਦੇ ਨੇ ਨੌਕਰੀ ਕਰਨ। ਹੁਣ ਰੱਬੀ ਪਿਆਰਿਆਂ ਵਿੱਚੋਂ ਇੱਕ ਰੱਬੀ ਪਿਆਰਾ ਉੱਠਿਆ ਤੇ ਉਹ ਰਾਜੇ ਦੇ ਦਰਬਾਰ ਵਿੱਚ ਜਾਂਦਾ ਹੈ। ਇੱਦਾਂ ਹੀ ਰੱਬ ਕਲਾ ਵਰਤਾਉਂਦਾ ਜੀ, ਕਿਸੇ ਨੂੰ ਪ੍ਰੇਰਨਾ ਦੇ ਕੇ ਕੰਮ ਰਾਸ ਕਰਵਾ ਦਿੰਦਾ ਕਿਸੇ ਵਿੱਚ ਵਰਤ ਕੇ, ਕਿਉਂਕਿ ਜਿਹੜੇ ਸਤ ਸੰਗੀ ਨੇ ਨਾ, ਇਹਨਾਂ ਵਿੱਚ ਰੱਬ ਪ੍ਰਤੱਖ ਵਰਤਦਾ ਹੈ। ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਹੁਣ ਉਹ ਰੱਬੀ ਪਿਆਰਾ ਜਾਂਦਾ ਹੈ, ਜਾ ਕੇ ਰਾਜੇ ਦੀ ਸੇਵਾ ਕਰਦਾ ਹੈ, ਜਿਵੇਂ ਭਗਤ ਸੈਣ ਜੀ ਕਰਦੇ ਨੇ ਨਾ, ਉੱਦਾਂ ਹੀ ਕਰਦਾ ਹੈ। ਤੇ ਕੁਝ ਵਿਦਵਾਨ ਤਾਂ ਇਹ ਵੀ ਦੱਸਦੇ ਨੇ, ਕਹਿੰਦੇ ਰਾਜੇ ਨੇ ਪੁੱਛ ਵੀ ਲਿਆ ਸੀ ਵੀ ਭਗਤ ਸੈਣ ਜੀ ਨਹੀਂ ਆਏ। ਕਹਿੰਦੇ ਉਹਨੇ ਦੱਸ ਦਿੱਤਾ ਸਾਰਾ ਕੁਝ ਵੀ ਉਹ ਤਾਂ ਇੱਦਾਂ ਸਤਸੰਗੀਆਂ ਦੀ ਸੇਵਾ ਕਰ ਰਹੇ ਨੇ, ਉਹ ਤੇ ਬਹੁਤ ਨੇੜੇ ਨੇ ਪਰਮੇਸ਼ਰ ਦੇ। ਤੇ ਰਾਜੇ ਨੂੰ ਜਦੋਂ ਪਤਾ ਲੱਗਦਾ ਵੀ ਮੈਂ ਇੱਕ ਰੱਬੀ ਪਿਆਰੇ ਦੇ ਕੋਲੋਂ ਆਪਣੇ ਨੌਹਾਂ ਨੂੰ ਕਟਵਾਉਣਾ, ਆਪਣੇ ਸਰੀਰ ਦੀ ਸਾਫ਼ ਸਫਾਈ ਕਰਵਾਉਣਾ। ਕਹਿੰਦੇ ਉਸ ਤੋਂ ਬਾਅਦ ਜਦੋਂ ਭਗਤ ਸੈਣ ਜੀ ਆਏ, ਉਹਨਾਂ ਦੇ ਮਨ ਵਿੱਚ ਤੇ ਖਿਆਲ ਹੈ ਵੀ ਪਤਾ ਨਹੀਂ ਰਾਜਾ ਕੀ ਕਹੇਗਾ, ਮੈਥੋਂ ਆਇਆ ਨਹੀਂ ਗਿਆ, ਮੈਂ ਸਤਸੰਗੀਆਂ ਦੀ ਸੇਵਾ ਵਿੱਚ ਸਾਂ, ਪਤਾ ਨਹੀਂ ਰਾਜੇ ਨੇ ਕੀ ਕਹਿਣੇ। ਕਹਿੰਦੇ ਥੋੜ੍ਹਾ ਸ਼ਰਮਾ ਕੇ ਜੇ ਨਾ ਆਪਣੇ ਮਨ ਵਿੱਚ ਸ਼ਰਮਿੰਦਗੀ ਜੀ ਮਹਿਸੂਸ ਕਰਕੇ ਭਗਤ ਸੈਣ ਜੀ ਜਦੋਂ ਪਹੁੰਚੇ, ਰਾਜੇ ਨੇ ਭਗਤ ਸੈਣ ਨੂੰ ਘੁੱਟ ਕੇ ਗਲ ਨਾਲ ਲਾ ਲਿਆ, ਬੜਾ ਹੀ ਪਿਆਰ ਦਿੱਤਾ। ਸਗੋਂ ਇਹ ਮੰਗ ਰੱਖੀ ਵੀ ਅੱਜ ਤੋਂ ਸਰੀਰ ਦੀ ਸਾਫ਼ ਸਫਾਈ ਦੀ ਗੱਲ ਪਾਸੇ ਰਹੀ, ਤੂੰ ਮੈਨੂੰ ਐਂ ਦੱਸ ਮਨ ਨੂੰ ਸਾਫ਼ ਕਿਵੇਂ ਕਰੀਦਾ। ਹੁਣ ਭਗਤ ਸੈਣ ਜੀ ਹੈਰਾਨ ਵੀ ਮੈਂ ਤੇ ਆਇਆ ਵੀ ਨਹੀਂ, ਕੰਮ ਕਿਹਨੇ ਰਾਸ ਕੀਤਾ? ਗੁਰੂ ਅਮਰਦਾਸ ਮਹਾਰਾਜ ਜੀ ਦੱਸਦੇ ਆ ਨਾ, ਅੰਗੀਕਾਰ ਉਹ ਕਰੇ ਤੇਰਾ ਕਾਰਜ ਸਭ ਸਵਾਰਨਾ। ਸਾਰੇ ਕਾਰਜ ਹੀ ਸਵਰਦੇ ਨੇ, ਰੱਬੀ ਪਿਆਰਿਆਂ ਨੂੰ ਕਿਸੇ ਪਾਸੇ ਸ਼ਰਮਿੰਦਾ ਨਹੀਂ ਹੋਣਾ ਪੈਂਦਾ, ਆਪ ਮਾਲਕ ਜੀ ਕਾਰਜ ਸਵਾਰਦੇ ਨੇ। ਬੜੀਆਂ ਗਥਾਵਾਂ ਨੇ ਇੱਦਾਂ ਦੀਆਂ। ਮੈਂ ਇੱਕ ਜ਼ਿਕਰ ਹੋਰ ਕਰ ਦੇਵਾਂ, ਜਦੋਂ ਦਰਬਾਰ ਸਾਹਿਬ ਦੀ ਨੀਂਹ ਰੱਖੀ ਗਈ ਸੀ ਨਾ, ਗੁਰੂ ਰਾਮਦਾਸ ਮਹਾਰਾਜ ਜੀ ਨੇ ਤਾਲ ਖਟਵਾਇਆ, ਕੇਵਲ ਸਰੋਵਰ ਦੀ ਖੁਦਾਈ ਕਰਵਾਈ ਆ, ਇਹਨੂੰ ਪੱਕਾ ਤੇ ਵਿੱਚ ਦਰਬਾਰ ਸਾਹਿਬ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਬਣਵਾਇਆ। ਹਾਲਾਂਕਿ ਆਪਾਂ ਉਸ ਸਥਾਨ ਨੂੰ ਯਾਦ ਗੁਰੂ ਰਾਮਦਾਸ ਮਹਾਰਾਜ ਜੀ ਦਾ ਨਾਮ ਲੈ ਕੇ ਕਰਦੇ ਹਾਂ, ਜੋਤ ਤੇ ਇੱਕ ਹੀ ਆ ਨਾ, ਪਰ ਗੁਰੂ ਰਾਮਦਾਸ ਮਹਾਰਾਜ ਜੀ ਨੇ ਕੇਵਲ ਸਰੋਵਰ ਖੁਦਵਾਇਆ ਹੈ। ਭਾਈ ਗੁਰਦਾਸ ਜੀ ਵੀ ਜ਼ਿਕਰ ਕਰਦੇ ਨੇ, ਆਓ ਪੜ੍ਹ ਲਈਏ, ਕੋਈ ਰਸਨਾ ਵਾਂਝੀ ਨਾ ਰਹਿ ਜਾਵੇ। ਬੈਠਾ ਸੋਢੀ ਪਾਤਸ਼ਾਹ, ਬੈਠਾ ਸੋਢੀ ਪਾਤਸ਼ਾਹ, ਰਾਮਦਾਸ ਸਤਿਗੁਰੂ ਕਹਾਵੈ, ਰਾਮਦਾਸ ਸਤਿਗੁਰੂ ਕਹਾਵੈ। ਪੂਰਨ ਤਾਲ ਖਟਾਇਆ, ਪੂਰਨ ਤਾਲ ਖਟਾਇਆ। ਅੰਮ੍ਰਿਤਸਰ ਵਿੱਚ ਜੋਤ ਜਗਾਵੈ, ਅੰਮ੍ਰਿਤਸਰ ਵਿੱਚ ਜੋਤ ਜਗਾਵੈ। ਗੁਰੂ ਰਾਮਦਾਸ ਮਹਾਰਾਜ ਜੀ ਨੇ ਪੂਰਨ ਤਾਲ ਖਟਾਇਆ ਤੇ ਇਹਨੂੰ ਪੱਕਾ ਕਰਵਾਇਆ, ਵਿੱਚ ਦਰਬਾਰ ਸਾਹਿਬ ਬਣਵਾਇਆ। ਉਹ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਕਿਰਪਾ ਕੀਤੀ। ਇਤਿਹਾਸਕਾਰ ਦੱਸਦੇ ਨੇ, ਕਹਿੰਦੇ ਜਦੋਂ ਦਰਬਾਰ ਸਾਹਿਬ ਦੀ ਨੀਂਹ ਰੱਖੀ ਗਈ ਨਾ, ਜਦੋਂ ਨਿਉ ਪੁੱਟੀ ਗਈ, ਤਿੰਨ ਪਾਸਿਓਂ ਨਿਉ ਪੁੱਟ ਦਿੱਤੀ ਗਈ, ਪਰ ਚੌਥੇ ਪਾਸਿਓਂ ਜਿੱਧਰ ਹਰ ਕੀ ਪੌੜੀ ਆ, ਉਧਰਲੇ ਪਾਸਿਓਂ ਨੀਂਹ ਪੁੱਟੀ ਨਾ ਜਾਵੇ। ਬਹੁਤ ਸਖਤ ਜੋ ਪਰਤ ਸੀ ਨਾ, ਬੜੀ ਸਖਤ ਪਰਤ ਆ ਗਈ, ਪੁੱਟੀ ਨਾ ਜਾਵੇ। ਗੁਰਸਿੱਖਾਂ ਨੇ, ਜਿਨ੍ਹਾਂ ਨੇ ਵਾਕਈ ਨਿਉਆਂ ਦੀ ਸੇਵਾ ਕੀਤੀ ਸੀ, ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ। ਹੁਣ ਜਦੋਂ ਨਹੀਂ ਕੰਮ ਬਣ ਰਿਹਾ, ਨਹੀਂ ਉਹ ਪੁੱਟੀ ਜਾ ਰਹੀ, ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਕੋਲ ਆਉਂਦੇ ਨੇ। ਗੁਰਸਿੱਖ ਇਕੱਠੇ ਹੋ ਕੇ ਨਾ ਗੁਰੂ ਜੀ ਕੋਲ ਬੇਨਤੀ ਕਰਦੇ ਨੇ, ਸਤਿਗੁਰੂ ਜੀ, ਉਹ ਨਿਉ ਪੁੱਟੀ ਨਹੀਂ ਜਾ ਰਹੀ, ਬੜਾ ਯਤਨ ਕੀਤਾ ਹੈ, ਬੜੀ ਕੋਸ਼ਿਸ਼ ਕੀਤੀ ਆ, ਜਾਂ ਤਾਂ ਆਪਾਂ ਉਹ ਅਸਥਾਨ ਹੀ ਥੋੜ੍ਹਾ ਅੱਗੇ ਪਿੱਛੇ ਕਰ ਲਈਏ, ਉਹ ਜਿਹੜੀ ਨੀਂਹ ਹੈ ਉਹ ਥੋੜ੍ਹੀ ਅੱਗੇ ਪਿੱਛੇ ਪੁੱਟ ਲੈਂਦੇ, ਉੱਥੇ ਬੜੀ ਸਖਤ ਜਿਹੜੀ ਪਰਤ ਹੈ ਨਾ ਮਿੱਟੀ ਦੀ, ਉਹ ਬਹੁਤ ਸਖਤ ਹੈ, ਪੁੱਟੀ ਨਹੀਂ ਜਾ ਰਹੀ। ਜਾਂ ਤੇ ਅੱਗੇ ਪਿੱਛੇ ਕਰ ਲੈਂਦੇ ਹਾਂ, ਜਾਂ ਕੋਈ ਹੋਰ ਤਰੀਕਾ ਦੱਸ ਦਿਓ ਸਾਨੂੰ ਵੀ ਕਿਵੇਂ ਇਹ ਕੰਮ ਸਿਰੇ ਚੜ੍ਹੇ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਨੇ ਗੱਲ ਸੁਣ ਕੇ ਹੱਸ ਪਏ, ਮੁਸਕਰਾ ਕੇ ਕਹਿਣ ਲੱਗੇ, ਭਲਿਓ ਆਪਾਂ ਤੇ ਦੁਨਿਆਵੀ ਕੰਮਾਂ 'ਚ ਚਿੰਤਾ ਨਹੀਂ ਕਰਨੀ, ਦੁਨਿਆਵੀ ਕੰਮਾਂ ਨੂੰ ਰਾਸ ਕਰਵਾਉਣਾ ਮਾਲਕ ਆਪ ਹੈ ਕਰਵਾਉਣ ਵਾਲਾ, ਸਾਰੇ ਕਾਰਜ ਉਹ ਆਪ ਰਾਸ ਕਰਵਾਉਂਦਾ ਹੈ। ਇਹ ਤੇ ਫੇਰ ਰੱਬ ਜੀ ਦਾ ਕੰਮ ਹੈ, ਇਹ ਤੇ ਫੇਰ ਧਰਮ ਦਾ ਕੰਮ ਹੈ, ਇੱਥੇ ਤੇ ਫਿਕਰ ਕਰਨ ਦੀ ਲੋੜ ਹੀ ਕੋਈ ਨਹੀਂ। ਜਿਹਦਾ ਕਾਰਜ ਹੈ ਨਾ, ਉਹਨੇ ਆਪ ਹੀ ਸਵਾਰ ਦੇਣਾ ਹੈ, ਤੁਸੀਂ ਫਿਕਰ ਨਾ ਕਰੋ। ਫਿਰ ਵਿਦਵਾਨ ਸੱਜਣ ਦੱਸਦੇ ਨੇ, ਕਹਿੰਦੇ ਕੁਝ ਦਿਨਾਂ ਬਾਅਦ ਹੀ ਇੱਕ ਜਥਾ ਆਇਆ, ਸੰਗਤ ਦੇ ਰੂਪ ਵਿੱਚ ਨਾ ਇੱਕ ਜਥਾ ਆਇਆ। ਉਸ ਜਥੇ ਨੇ ਆ ਕੇ ਉਸੇ ਵਾਹੀ ਦੀ ਸੇਵਾ ਸ਼ੁਰੂ ਕਰਤੀ ਤੇ ਇੰਨੀ ਕੁ ਲਗਨ ਨਾਲ ਸੇਵਾ ਕੀਤੀ ਕਿ ਜਿਹੜੀ ਵਾਹੀ ਪੁੱਟੀ ਨਹੀਂ ਸੀ ਜਾ ਰਹੀ, ਉਸ ਜਥੇ ਨੇ ਉਹ ਕੰਮ ਜਿਹੜਾ ਰੁਕਿਆ ਹੋਇਆ ਸੀ ਨਾ ਸਿਰੇ ਚਾੜ੍ਹ ਦਿੱਤਾ।
ਹੁਣ ਗੁਰਸਿੱਖ ਆ ਕੇ ਦੱਸਦੇ ਨੇ, ਕਹਿਣ ਲੱਗੇ ਗੁਰੂ ਜੀ ਉਹ ਜਿਹੜਾ ਜਥਾ ਆਇਆ ਨਾ, ਪਤਾ ਨਹੀਂ ਕਿਹੜੇ ਇਲਾਕੇ ਤੋਂ ਆਇਆ, ਕਿਹੜੇ ਪਿੰਡ ਤੋਂ ਆਇਆ, ਉਹਨਾਂ ਨੇ ਇਹ ਕੰਮ ਸਿਰੇ ਚਾੜ੍ਹਿਆ, ਤੁਸੀਂ ਪੁੱਛੋ ਉਹ ਕਿੱਥੋਂ ਆਏ ਨੇ। ਜਦੋਂ ਇੰਨਾ ਕਿਹਾ, ਸਤਿਗੁਰੂ ਜੀ ਫਿਰ ਮੁਸਕਰਾਏ। ਗੁਰੂ ਜੀ ਨੇ ਪੁੱਛਣ ਦੀ ਬਜਾਏ ਸਰੰਦਾ ਚੁੱਕਿਆ, ਕੀਰਤਨ ਕੀਤਾ, ਸ਼ਬਦ ਉਚਾਰਿਆ। ਜਿਹੜਾ ਸ਼ਬਦ ਆਪਾਂ ਪੜ੍ਹਦੇ ਹਾਂ ਨਾ, ਜਦੋਂ ਪਹਿਲਾ ਪ੍ਰਕਾਸ਼ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਦਰਬਾਰ ਸਾਹਿਬ ਦੇ ਅੰਦਰ, ਪਹਿਲਾ ਮੁੱਖ ਵਾਕ ਆਇਆ ਸੀ, ਇਹ ਸ਼ਬਦ ਗੁਰੂ ਪਿਤਾ ਜੀ ਨੇ ਉਸ ਸਮੇਂ ਉਚਾਰਿਆ ਸੀ। ਜਦੋਂ ਸਿੱਖ ਪੁੱਛਦੇ ਨੇ ਵੀ ਪੁੱਛੋ ਇਹਨਾਂ ਨੂੰ ਕਿੱਥੋਂ ਆਏ ਨੇ, ਗੁਰੂ ਜੀ ਨੇ ਪੁੱਛਣ ਦੀ ਬਜਾਏ ਸਰੰਦਾ ਚੁੱਕ ਕੇ ਕੀਰਤਨ ਕੀਤਾ, ਸ਼ਬਦ ਉਚਾਰਿਆ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਤੇ ਖੁਦ ਰੱਬ ਆਇਆ, ਕਿਉਂਕਿ ਸੰਗਤ ਵਿੱਚ ਰੱਬ ਜੀ ਵਸਦੇ ਨੇ, ਆਪ ਸਾਰੇ ਕਾਰਜ ਪਰਮੇਸ਼ਰ ਜੀ ਰਾਸ ਕਰਵਾਉਂਦੇ ਨੇ। ਗੱਲ ਹੈ ਭਰੋਸੇ ਦੀ, ਗੱਲ ਹੈ ਯਕੀਨ ਦੀ। ਆਪਣੇ ਭਗਤਾਂ ਦੀ ਵਡਿਆਈ ਆਪ ਹੀ ਉਜਾਗਰ ਕਰ ਦਿੰਦੇ ਨੇ। ਅੱਜ ਭਗਤ ਸੈਣ ਜੀ ਨੂੰ ਸਾਰੇ ਨਮਸਕਾਰਾਂ ਕਰਦੇ ਆ ਨਾ, ਬਾਧਵਗੜ੍ਹ ਦਾ ਰਾਜਾ ਵੀ ਨਮਸਕਾਰ ਕਰਨ ਵਾਸਤੇ ਖੜਾ ਹੋ ਗਿਆ, ਕਿਉਂਕਿ ਪਰਮੇਸ਼ਰ ਜੀ ਆਪ ਨੇੜੇ ਹੋ ਕੇ ਵਿਖਾ ਰਹੇ ਨੇ।